ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਚੇਹਲਾਂ ਦੇ ਗੁਰਦੁਆਰਾ ਸਾਹਿਬ ਵਿਖੇ Mnukhta Di Sewa ਅਤੇ ਪਿੰਡ ਸਮੂਹ ਦੇ ਸਹਿਯੋਗ ਦੇ ਨਾਲ ਪਿੰਡ ਚੇਹਲਾਂ ਦੇ ਗੁਰਦੁਆਰਾ ਸਾਹਿਬ ਵਿਖੇ ਚੈਰੀਟੇਬਲ ਲੈਬੋਰੇਟਰੀ ਖੋਲ੍ਹੀ ਗਈ। ਅੱਜ ਇਸ ਲੈਬੋਰੇਟਰੀ ਦਾ ਉਦਘਾਟਨ ਸਰਪੰਚ ਹਰਪਾਲ ਸਿੰਘ ਪਠਾਲਵਾ ਦੇ ਵੱਲੋਂ ਕੀਤਾ ਗਿਆ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਅਮਰੀਕ ਸਿੰਘ, ਹਰਕਮਲ ਸਿੰਘ ਨਡਾਲੋ, ਗੋਲਡੀ ਕੋਟ ਫਤੂਹੀ, ਅਵਤਾਰ ਸਿੰਘ ਡੇਰਾਬੱਸੀ ਅਤੇ ਸਰਦਾਰ ਗਰੇਵਾਲ ਹਾਜ਼ਰ ਸਨ। ਇਸ ਮੌਕੇ ਤੇ ਪਹਿਲਾਂ ਮੂਲ ਮੰਤਰ ਦਾ ਜਾਪ ਕੀਤਾ ਗਿਆ ਅਤੇ ਉਸ ਤੋਂ ਬਾਅਦ ਇਸ ਮੌਕੇ ਤੇ ਇੰਚਾਰਜ ਅਵਤਾਰ ਸਿੰਘ ਦੇ ਵੱਲੋਂ ਇਸ ਲੈਬੋਰੇਟਰੀ ਦੇ ਵਿੱਚ ਹੋਣ ਵਾਲੇ ਟੈਸਟ ਅਤੇ ਹੋਰ ਵੀ ਦਿੱਤੀਆਂ ਜਾਣ ਵਾਲੀ ਸਹੂਲਤਾਂ ਬਾਰੇ ਜਾਣਕਾਰੀ ਦਿੱਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਚੈਰੀਟੇਬਲ ਲੈਬੋਰਟਰੀ ਗੁਰਦੁਆਰਾ ਦਸ਼ਮੇਸ਼ ਪਿਤਾ ਪਿੰਡ ਚੇਹਲਾਂ ਵਿੱਚ ਆਰੰਭ ਹੋਈ ਹੈ, ਇਹਦਾ ਨਗਰ ਦੀਆਂ ਸੰਗਤਾਂ ਨੂੰ, ਇਲਾਕੇ ਦੀਆਂ ਸਰਬੱਤ ਦੇ ਭਲੇ ਲਈ ਲੋਕਾਂ ਨੂੰ ਬਹੁਤ ਲਾਭ ਹੋਵੇਗਾ, ਜੋ ਕਿ 2 ਮਹੀਨੇ ਤੋਂ ਨਵਾਂ ਸ਼ਹਿਰ ਗੁਰਦੁਆਰਾ ਸਿੰਘ ਸਭਾ ਵਿੱਚ ਚੱਲ ਰਹੀ ਸੀ। ਉਸ ਨੂੰ ਦੇਖਦੇ ਹੋਏ ਅਸੀਂ ਬੇਨਤੀ ਕੀਤੀ ਸੀ ਨਿਸ਼ਕਾਮ ਸੇਵਾ ਸੁਸਾਇਟੀ ਜੋ ਡੇਰਾ ਬਸੀ ਆ, ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂ ਸ਼ਹਿਰ ਨੂੰ ਬੇਨਤੀ ਕੀਤੀ ਸੀ। ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਡੇ ਨਗਰ ਦੇ ਵਿੱਚ ਇਹ ਸੁਵਿਧਾ ਦਿੱਤੀ ਹੈ। ਬਹੁਤ ਹੀ ਘੱਟ ਰੇਟਾਂ ਤੇ ਹਾਈ ਪ੍ਰੋਫਾਈਲ ਟੈਕਨੋਲੋਜੀ, ਜੋ ਲੇਟੈਸਟ ਟੈਕਨੋਲੋਜੀ ਆ, ਯੂਰਪ ਦੇ ਕੰਟਰੀ ਦੇ ਬਾਹਰਲੀਆਂ ਮਸ਼ੀਨਾਂ ਦੇ ਨਾਲ ਇਹ ਜੋ ਹੋਣਗੇ ਪੂਰੇ ਰਕਤ ਜਾਂਚ, ਇਹਦਾ ਨਗਰ ਲਈ ਬਹੁਤ ਹੀ ਫਾਇਦਾ ਹੋਵੇਗਾ। ਸਸਤੇ ਰੇਟਾਂ ਤੇ ਸਾਰੇ ਇਲਾਕੇ ਲਈ ਬਹੁਤ ਫਾਇਦਾ ਹੋਵੇਗਾ। ਧੰਨਵਾਦੀ ਹਾਂ ਅਸੀਂ ਡੇਰਾਬੱਸੀ ਨਿਸ਼ਕਾਮ ਸੇਵਾ ਸੁਸਾਇਟੀ, ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂ ਸ਼ਹਿਰ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਇਹ ਸੇਵਾ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਿੰਡ ਪਠਲਾਵਾ ਤੋਂ ਸਰਪੰਚ ਹਾਂ ਮੌਜੂਦਾ, ਅਤੇ ਸਾਡੇ ਪਿੰਡ ਵਿੱਚ ਵੀ ਚੈਰੀਟੇਬਲ ਹੋਸਪਿਟਲ ਚੱਲ ਰਿਹਾ ਬਹੁਤ ਵਧੀਆ, ਅਤੇ ਉਸੇ ਲੜੀ ਤਹਿਤ ਜੋ ਅੱਜ ਦੀ ਲੋਕਾਂ ਨੂੰ ਖਾਸ ਕਰਕੇ ਲੋੜ ਹੈ ਡਾਇਗਨੋਸ ਕਰਨ ਵਾਸਤੇ ਬਿਮਾਰੀਆਂ ਲਈ, ਜੋ ਇੱਥੇ ਲੈਬੋਰਟਰੀ ਖੋਲ੍ਹੀ ਗਈ ਹੈ ਬਲੱਡ ਟੈਸਟਾਂ ਵਾਸਤੇ ਸਪੈਸ਼ਲ, ਇਹ ਰਾਜਪੁਰਾ ਦੀ ਇੱਕ ਲੈਬੋਰਟਰੀ ਹੈ, ਮੈਂ ਉਹਨਾਂ ਦੇ ਮਾਤਹਿਤ ਇਹ ਚੱਲਣੀ ਹੈ। ਨਵਾਂ ਸ਼ਹਿਰ ਤੋਂ ਜਿਹੜੀ ਹੈ ਗੁਰਦੁਆਰਾ ਸਿੰਘ ਸਭਾ ਦੀ ਜਿਹੜੀ ਟੀਮ ਹੈ ਨਾਲ ਰਲ ਕੇ ਆਈ ਹੋਈ ਹੈ, ਅਤੇ ਲੋਕਾਂ ਦੀ ਜਿਹੜੀ ਡਿਮਾਂਡ ਸੀ ਇੱਥੇ ਬਹੁਤ ਵਧੀਆ, ਉਹਨਾਂ ਨੇ ਬਖੂਬੀ ਨਾਲ ਪੂਰੀ ਕੀਤੀ ਹੈ। ਅਤੇ ਇਹਦੇ ਚੱਲਣ ਦੇ ਨਾਲ ਲੋਕਾਂ ਨੂੰ, ਆਮ ਪਬਲਿਕ ਨੂੰ, ਜਿਹੜੀ ਗਰੀਬ ਜਨਤਾ ਜਿਹੜੇ ਟੈਸਟ ਨਹੀਂ ਕਰਾ ਸਕਦੀ ਸੀ, ਉਹ ਟੈਸਟ ਇੱਥੇ ਫ੍ਰੀ ਵੀ ਹੋਇਆ ਕਰਨਗੇ ਅਤੇ ਲੋਕਾਂ ਦੀ ਹੋਰ ਵੀ ਡਾਇਗਨੋਸ ਬਿਮਾਰੀਆਂ ਦੀ ਹੋ ਕੇ ਵਧੀਆ ਤਰੀਕੇ ਨਾਲ ਲੋਕੀ ਆਪਣਾ ਇਲਾਜ ਕਰਾ ਸਕਣ।
ਸਰਪੰਚ ਸਾਹਿਬ, ਅਕਸਰ ਦੇਖਿਆ ਗਿਆ ਪਿੰਡਾਂ ਦੇ ਵਿੱਚ ਚੈਰੀਟੇਬਲ ਇਹੋ ਜਿਹੀਆਂ ਜਿਹੜੀਆਂ ਸੰਸਥਾਵਾਂ ਖੁੱਲ੍ਹਦੀਆਂ, ਜ਼ਿਆਦਾਤਰ ਨਹੀਂ ਚੱਲਦੀਆਂ, ਤੇ ਇਹਦੇ ਜਿਹੜੀਆਂ ਚੈਰੀਟੇਬਲ ਹੈ, ਕਿਆ ਇਹ ਟਰੱਸਟ ਦੇ ਨਾਲ ਚੱਲਣੀ ਜਾਂ ਲੋਕਾਂ ਨੂੰ ਸਹਿਯੋਗ ਕਰਨਾ ਚਾਹੀਦਾ? ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਸੀਂ?
ਲੋਕਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ, ਇੱਥੇ ਟੈਸਟ ਵੀ ਕਰਾਉਣੇ ਚਾਹੀਦੇ ਆ, ਕੋਈ ਮਾਲੀ ਮਦਦ ਵੀ ਕਰਨੀ ਚਾਹੀਦੀ ਆ। ਜਿਹੜੇ ਸਰਕਾਰਾਂ ਨਹੀਂ ਕੰਮ ਕਰ ਸਕਦੀਆਂ, ਸਰਕਾਰਾਂ ਕੋਲ ਕੰਮ ਨਹੀਂ ਹੋਏ, ਜਿਹੜੀ ਜ਼ਿੰਮੇਵਾਰੀ ਸਰਕਾਰਾਂ ਦੀ ਸੀ, ਉਹ ਆਮ ਜਿਹੜੀ ਪਬਲਿਕ ਆ ਇਕੱਠੀ ਹੋ ਕੇ ਆਪਣੇ ਟੈਸਟ ਆਪ ਕਰਾਉਣ। ਖਰਚੇ ਵੀ ਕਰਦੀ ਆ ਲੋਕ ਅਤੇ ਲੇਕਿਨ ਉਹਨੂੰ ਜਿਹੜੀ ਮੋਨੀਟਰਿੰਗ ਕਰਨ ਵਾਸਤੇ ਕੋਈ ਕਮੇਟੀਆਂ ਵਧੀਆ ਤਰੀਕੇ ਨਾਲ ਪ੍ਰੋਸੀਡਿੰਗ ਕਰਨ ਵਾਸਤੇ ਚਾਹੀਦੀਆਂ ਨੇ। ਉਹ ਸਾਡੇ ਨਵਾਂ ਸ਼ਹਿਰ ਤੋਂ ਗੁਰੂ ਨਾਨਕ ਰਾਮਦਾਸ ਸੁਸਾਇਟੀ ਹੈ ਜਿਹੜੀ, ਉਹ ਬਹੁਤ ਵਧੀਆ ਕੰਮ ਕਰ ਰਹੀ ਹੈ। ਉਹਦੇ ਅਧੀਨ ਇਹ ਜਿਹੜੀ ਇੱਥੇ ਦੀ ਡਿਸਪੈਂਸਰੀ ਹੈ, ਉਹ ਕੰਮ ਕਰੇਗੀ।
ਹਾਂਜੀ ਬੀਬੀ, ਆਪਣਾ ਨਾਮ ਜੀ?
ਬਲਵੀਰ ਕੌਰ ਜੀ।
ਪਿੰਡ ਜੀ?
ਚੇਲਾ ਜੀ।
ਤੇ ਜਿਹੜੇ ਚੇਲੇ ਪਿੰਡ ਦੇ ਵਿੱਚ ਇਹ ਤੁਹਾਡੀ ਲੈਬ ਖੁੱਲੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ ਜੀ, ਪਹਿਲਾਂ ਤਾਂ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਅਮਰੀਕ ਸਿੰਘ ਜੀ ਦਾ। ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਇਹ ਉਪਰਾਲਾ ਖੋਲ੍ਹਿਆ। ਪਹਿਲਾਂ ਸਾਨੂੰ ਗੁਰਬਾਣੀ ਦੇ ਨਾਲ ਜੋੜਿਆ। ਗੁਰਬਾਣੀ ਦੇ ਵਿੱਚ ਉਹਨਾਂ ਨੇ ਸੁਖਮਨੀ ਸਾਹਿਬ ਜੀ ਦੀ ਸੇਵਾ ਕਰਵਾਈ ਅਤੇ ਸਹਿਜ ਪਾਠ ਸਾਡੇ ਹੁਣ ਚੱਲਦੇ ਪਏ ਆ। ਅਸੀਂ 747 ਅੰਗ 'ਤੇ ਹੁਣ ਸਹਿਜ ਪਾਠ ਸਾਡਾ ਅੰਗ ਆਇਆ। ਉਹ ਸਹਿਜ ਪਾਠ ਦੇ ਵਿੱਚ ਸਾਨੂੰ ਬਹੁਤ ਵਧੀਆ ਉਹ ਸਿੱਖਿਆ ਆਪ ਦੇ ਰਹੇ ਆ। ਉਹਨਾਂ ਨੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਸਿੰਘ ਜਿਹੜੇ ਰੱਖੇ ਹੋਏ ਆ, ਉਸ ਪਾਠੀ ਸਿੰਘ ਜਿਹੜੇ ਸਾਹਿਬਾਨ ਹੈਗੇ ਆ, ਉਹ ਬਹੁਤ ਹੀ ਵਧੀਆ, ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਬਹੁਤ ਵੱਡਾ ਵੱਡਾ ਗਿਆਨ ਆ। ਬਹੁਤ ਵਧੀਆ ਢੰਗ ਦੇ ਨਾਲ ਉਹ ਸਾਨੂੰ ਗੁਰੂ ਮਹਾਰਾਜ ਦੇ ਵਾਸਤੇ ਸੋਝੀ ਦੇ ਰਹੇ ਆ। ਉਸ ਤੋਂ ਅੱਗੇ ਅਮਰੀਕ ਸਿੰਘ ਜੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੇ ਇਸ ਘਰ ਦੇ ਵਿੱਚ ਹੀ, ਪਿੰਡ ਦੇ ਵਿੱਚ ਹੀ ਇਹ ਸਾਨੂੰ ਲੈਬ ਖੋਲ੍ਹ ਕੇ ਦਿੱਤੀ ਆ, ਜਿਹੜਾ ਇਹਦੇ ਵਿੱਚ ਅਸੀਂ ਸਿਆਣੇ ਬਜ਼ੁਰਗ ਵੀ, ਨੌਜਵਾਨ ਬਜ਼ੁਰਗ ਵੀ, ਦੂਰ ਦੂਰ ਸਿਆਣੇ ਤਾਂ ਬਿਲਕੁਲ ਜਾ ਨਹੀਂ ਸਕਦੇ, ਨੌਜਵਾਨ ਵੀ ਜਾਣ ਦੀ ਘੋਲ ਵੀ ਕਰ ਸਕਦੇ ਆ। ਇਸ ਕਰਕੇ ਬਜ਼ੁਰਗਾਂ ਨੂੰ ਬਹੁਤ ਵਧੀਆ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਉਹਨਾਂ ਨੇ ਪਿੰਡ ਦੇ ਵਿੱਚ ਹੀ ਆਪਣੇ ਟੈਸਟ ਕਰਵਾ ਲੈਣੇ ਆ। ਉਸ ਤੋਂ ਅੱਗੇ ਬਹੁਤ ਜ਼ਿਆਦਾ ਮਹਿੰਗੇ ਟੈਸਟ ਹੈ ਜੀ, ਨਹੀਂ ਕਰਵਾ ਸਕਦੇ। ਕਿਸੇ ਕੋਲ ਪੈਸਾ ਹੁੰਦਾ, ਕਿਸੇ ਕੋਲ ਨਹੀਂ ਹੁੰਦਾ, ਅਤੇ ਉਸ ਕਰਕੇ ਇਹ ਟੈਸਟਾਂ ਦਾ ਸਾਨੂੰ ਬਹੁਤ ਵਧੀਆ ਫਾਇਦਾ ਆ ਜੀ। ਨੌਜਵਾਨਾਂ ਨੂੰ, ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੈ ਜੀ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਸ ਲੈਬ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਹੈ ਜੀ। ਅਤੇ ਇਸ ਜਿਹੜੀ ਟੀਮ, ਡਾਕਟਰਾਂ ਦੀ ਟੀਮ ਆਈ ਹੈ ਜੀ, ਅਸੀਂ ਇਹਨਾਂ ਦੇ ਵੀ ਬਹੁਤ ਜ਼ਿਆਦਾ ਧੰਨਵਾਦੀ ਹਾਂ, ਕਿਉਂਕਿ ਇਹਨਾਂ ਡਾਕਟਰਾਂ ਨੇ ਸਾਡੀ ਬਹੁਤ ਜ਼ਿਆਦਾ ਕੇਅਰ ਕਰਨੀ ਆ। ਸਾਨੂੰ ਉਹਨਾਂ ਨੇ ਆਪਣੀ ਨਿਗਾਹ ਦੇ ਵਿੱਚ ਦੇਖ ਕੇ ਸਾਡੇ ਰੋਗਾਂ ਦਾ ਸਾਡਾ ਇਲਾਜ ਕਰਨਾ ਹੈ। ਅਤੇ ਸਾਰੇ ਇਸ ਨਗਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਆਈ ਹੋਈ ਸੰਗਤ ਦਾ ਵੀ, ਡਾਕਟਰ ਟੀਮਾਂ ਦਾ, ਹੋਰ ਆਏ ਹੋਏ ਸਾਹਿਬਾਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਾਸ ਕਰਕੇ ਅਸੀਂ ਅਮਰੀਕ ਸਿੰਘ ਜੀ ਜਿਹੜੇ ਇਹ ਹੈਗੇ ਆ ਪਰਿਵਾਰ ਵਾਲੇ, ਬਹੁਤ ਜ਼ਿਆਦਾ ਵਧੀਆ ਹੈ ਜੀ, ਕਿਉਂਕਿ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਵਧੀਆ ਕਾਰਜ ਕਰਵਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਚੇਲਾ ਵਿਖੇ ਪਹੁੰਚੇ ਹਾਂ ਜੀ। ਮੈਂ ਡੇਰਾਬੱਸੀ ਤੋਂ ਅਵਤਾਰ ਸਿੰਘ, ਲੈਬ ਸੰਚਾਲਕ ਅਤੇ ਮਨੁੱਖਤਾ ਦੀ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ, ਜੋ ਕਿ ਉੱਥੇ ਚਲਾਈ ਜਾ ਰਹੀ ਹੈ, ਜਿਹਦੇ ਤਹਿਤ ਕਾਫੀ ਸ਼ਹਿਰਾਂ 'ਚ ਇੱਕ ਬਹੁਤ ਹੀ ਘੱਟ ਰੇਟਾਂ 'ਤੇ ਟੈਸਟ ਕੀਤੇ ਜਾ ਰਹੇ ਨੇ, ਜਿਹਦਾ ਲੋਕਾਂ ਨੂੰ ਵੱਧ ਤੋਂ ਵੱਧ, ਜਿਵੇਂ ਹੁਣ ਲੋਕਡਾਊਨ ਕਰਕੇ ਅਤੇ ਵੈਸੇ ਵੀ ਬਿਮਾਰੀ ਕਰਕੇ ਹੁਣ ਜੋ ਬਹੁਤ ਫੈਲ ਰਹੀ ਹੈ ਅਤੇ ਮਾਲੀ ਹਾਲਤ ਨਾ ਠੀਕ ਹੋਣ ਕਰਕੇ ਵੀ ਲੋਕਾਂ ਦੀ ਜੋ ਆਮਦਨ ਹੈ, ਜੋ ਪੋਕਟ, ਉਹ 'ਤੇ ਭਾਰ ਪੈ ਰਿਹਾ। ਜਿਵੇਂ ਟੈਸਟਾਂ ਦੀ ਗੱਲ ਕਰੀਏ ਆਪਾਂ ਤਾਂ ਬਲੱਡ ਸ਼ੂਗਰ ਦਾ ਟੈਸਟ ਇੱਥੇ 10 ਰੁਪਏ 'ਚ ਕੀਤਾ ਜਾਊਗਾ, ਕੋਲੈਸਟਰੋਲ ਦਾ ਟੈਸਟ 20 ਰੁਪਏ 'ਚ ਕੀਤਾ ਜਾਊਗਾ। ਸੰਗਰਾਂਦ ਵਾਲੇ ਦਿਨ ਥਾਇਰਾਇਡ ਦਾ TSH test ਅਤੇ ਬਲੱਡ ਸ਼ੂਗਰ ਟੈਸਟ ਬਿਲਕੁਲ ਫ੍ਰੀ ਕੀਤਾ ਜਾਊਗਾ। ਉਸ ਤੋਂ ਇਲਾਵਾ ਵੀ ਕੋਈ ਅਗਰ ਕਿਸੇ ਦੀ ਮਾਲੀ ਹਾਲਤ ਠੀਕ ਨਾ ਹੋਏ ਤਾਂ ਗੁਰਦੁਆਰਾ ਪ੍ਰਬੰਧਕ ਟੀਮ ਤੋਂ ਲਿਖਵਾ ਕੇ ਆਪਦੇ ਟੈਸਟ ਫ੍ਰੀ ਕਰਵਾ ਸਕਦਾ ਹੈ।
ਇਹ ਟੈਸਟ ਬਿਲਕੁਲ ਹੀ ਨਾ ਮਾਤਰ ਸਿਰਫ ਕੈਮੀਕਲ ਰੇਟਾਂ 'ਤੇ ਕੀਤੇ ਜਾ ਰਹੇ ਨੇ। ਥਾਇਰਾਇਡ ਦਾ ਟੈਸਟ PGI 'ਚ ਵੀ 200 ਰੁਪਏ ਦਾ ਹੁੰਦਾ, ਸਰਕਾਰੀ ਅਦਾਰਿਆਂ 'ਚ ਵੀ ਮਹਿੰਗੇ ਹੁੰਦੇ ਆ, ਤਾਂ ਇੱਥੇ ਸਿਰਫ ਉਹ 140 ਰੁਪਏ 'ਚ ਕੀਤਾ ਜਾਊਗਾ। ਲੀਵਰ ਦੇ ਟੈਸਟ 120 ਰੁਪਏ 'ਚ ਕੀਤੇ ਜਾਣਗੇ। ਸਿਰਫ ਮਾਰਕੀਟ ਨਾਲੋਂ ਅਗਰ ਗੱਲ ਕਰੀਏ ਤਾਂ ਜਿਹੜਾ ਟੈਸਟ ਮਾਰਕੀਟ 'ਚ 400 ਰੁਪਏ ਦਾ, ਜਿਵੇਂ ਥਾਇਰਾਇਡ ਹੈ, ਇੱਥੇ 140 ਰੁਪਏ ਦਾ ਕੀਤਾ ਜਾਊਗਾ। TSH ਤਕਰੀਬਨ 200 ਰੁਪਏ ਦਾ ਹੁੰਦਾ, ਉਹ ਸਿਰਫ 60 ਰੁਪਏ 'ਚ ਕੀਤਾ ਜਾਊਗਾ। ਉਸ ਤੋਂ ਇਲਾਵਾ ਵੀ ਸਾਰੇ ਟੈਸਟਾਂ 'ਤੇ ਬਹੁਤ ਹੀ ਭਾਰੀ ਛੂਟ ਰਹਿਣੀ ਹੈ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਇਹਦਾ ਫਾਇਦਾ ਹੋਏ। ਜਿਵੇਂ ਕਿ ਹੁਣ ਲੋਕਡਾਊਨ ਕਰਕੇ ਲੰਗਰ, ਰਾਸ਼ਨ ਵੰਡੇ ਗਏ ਨੇ, ਉੱਦਾਂ ਹੀ ਇੱਕ ਬਹੁਤ ਵੱਡੀ ਮੁਹਿੰਮ ਹੈ ਜਿਹਦੇ ਤਹਿਤ ਲੋਕਾਂ ਨੂੰ ਕਿ ਟੈਸਟਾਂ 'ਚ ਸਭ ਤੋਂ ਮੇਨ ਟੂਲ ਹੁੰਦਾ ਡਾਕਟਰ ਲਈ ਇੱਕ ਬਿਮਾਰੀ ਲੱਭਣ ਲਈ, ਸਭ ਤੋਂ ਪਹਿਲਾਂ ਟੈਸਟ ਕਰਾਏ ਜਾਂਦੇ ਆ। ਜੋ ਟੈਸਟਾਂ ਦਾ ਲੋਕਾਂ ਦੇ ਵਜ਼ਨ ਘਟੇ, ਲੋਕਾਂ ਨੂੰ ਜੋ ਆਰਥਿਕ ਹਾਲਤ ਹੈ, ਜੋ ਘੱਟ ਤੋਂ ਘੱਟ ਰੇਟਾਂ 'ਚ ਲੋਕਾਂ ਨੂੰ ਟੈਸਟ ਪ੍ਰੋਵਾਈਡ ਕੀਤੇ ਜਾਣ।
ਸਰ, ਇਹ ਜਿਹੜੀ ਚੈਰੀਟੇਬਲ ਲੈਬੋਰਟਰੀ ਹੈ ਤੁਹਾਡੀ, ਇਹ ਕਿਸੇ ਟਰੱਸਟ ਦੀ ਹੈ ਜਾਂ ਕਿਸੇ ਵਿਅਕਤੀ ਵਿਸ਼ੇਸ਼ ਇੱਕ ਦੀ ਹੈ?
ਨਹੀਂ, ਟਰੱਸਟ ਦੇ ਮੁਹਿੰਮ ਜੋ ਸਾਡੀ ਹੈ ਮਨੁੱਖਤਾ ਦੀ ਨਿਸ਼ਕਾਮ ਸੇਵਾ ਸੁਸਾਇਟੀ ਹੈ, ਉਹਦੇ ਅੰਡਰ ਹੈ। ਲੈਬ ਤਾਂ ਜੋ ਲੈਬ ਨਾਲ ਕੋਲੈਬੋਰੇਸ਼ਨ ਹੈ ਕਿ ਅਸੀਂ ਲੈਬ ਦੇ ਤਹਿਤ ਫੁੱਲੀ ਆਟੋਮੇਸ਼ਨ ਲੈਬ ਹੈ ਅਤੇ ਆਪ ਦੀ ਲੈਬ ਹੈ, ਇਸ ਕਰਕੇ ਕਿਸੇ ਹੋਰ ਨਾਲ ਟਾਈ ਅਪ ਕਰਾਂਗੇ ਤਾਂ ਉਹ ਮਹਿੰਗਾ ਪੈਂਦਾ ਹੈ। ਲੈਬ ਸਾਡੀ ਆਪਣੀ ਹੈ, ਤੋ ਸੋ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਤੇ ਜਿਹੜੇ ਫੰਡਸ ਵਗੈਰਾ ਹੈ, ਇਹ ਕਿੱਥੋਂ ਰੇਜ਼ ਕੀਤੇ ਜਾਂਦੇ ਆ ਕਿ ਪਰਸਨਲ ਪਾਕਟ 'ਚੋਂ?
ਕੋਈ ਫੰਡ ਨਹੀਂ ਲਿਆ ਜਾਂਦਾ ਜੀ, ਸਿਰਫ ਕੈਮੀਕਲ ਰੇਟਸ ਅਸੀਂ ਕੰਪਨੀਜ਼ ਤੋਂ ਹੀ ਜੋ ਰੀਜੈਂਟ ਹੈ ਉਹ ਘੱਟ ਰੇਟਾਂ 'ਤੇ ਲੈਂਦੇ ਹਾਂ ਅਤੇ ਘੱਟ ਰੇਟਾਂ 'ਤੇ ਹੀ ਲੋਕਾਂ ਨੂੰ ਟੈਸਟ ਕਰਕੇ ਦਿੱਤੇ ਜਾਂਦੇ ਆ।
ਸਰ, ਅੱਜ ਇੱਥੇ ਚੇਲੇ ਦੇ ਵਿੱਚ ਇਹ ਲੈਬ ਦਾ ਉਦਘਾਟਨ ਕੀਤਾ ਤੇ ਇਹ ਮਤਲਬ ਕਿੰਨਵੇਂ ਜਿਹੜੀ ਇੱਕ ਲੈਬ ਜਿਹੜੀ ਹੈ ਇੱਥੇ ਜੇ ਇਹੋ ਜਿਹੀ ਬ੍ਰਾਂਚਸ ਹੈ ਜਿਹੜੀ ਤੁਹਾਡੀ?
ਬਿਲਕੁਲ ਜੀ, ਇਹ 13ਵੀਂ ਬ੍ਰਾਂਚ ਹੈ ਜੀ। ਇਸ ਤੋਂ ਪਹਿਲਾਂ ਰਾਜਪੁਰਾ, ਡੇਰਾਬੱਸੀ, ਜ਼ੀਰਕਪੁਰ, ਗੱਲ ਕਰਾਂ ਤਾਂ ਮੋਰਿੰਡੇ ਕੋਤਵਾਲੀ ਸਾਹਿਬ, ਰੋਪੜ, ਨਵਾਂ ਸ਼ਹਿਰ ਅਤੇ ਇਸ ਤੋਂ ਇਲਾਵਾ ਵੀ ਬਹੁਤ ਥਾਵਾਂ 'ਤੇ।
ਤੇ
ਇੱਥੇ ਜੋ ਵੀ ਇਨਫਰਾਸਟਰਕਚਰ ਲਗਾਇਆ ਗਿਆ ਇਹ ਗੁਰਦੁਆਰਾ ਟੀਮ ਨੇ ਸਾਨੂੰ ਪ੍ਰੋਵਾਈਡ ਕੀਤਾ ਸਾਰਾ, ਕੰਪਿਊਟਰ, ਪ੍ਰਿੰਟਰ ਤੋਂ ਲੈ ਕੇ ਹਰ ਇੱਕ ਚੀਜ਼ ਗੁਰਦੁਆਰਾ ਪ੍ਰਬੰਧਕ ਟੀਮ ਨੇ ਹੀ ਪ੍ਰੋਵਾਈਡ ਕੀਤੀ ਹੈ।
ਸਰ, ਤੁਹਾਡੀ ਟੀਮ ਦੇ ਇੱਥੇ ਮੈਂਬਰ ਜਿਹੜੇ ਆ, ਜਿਹੜੇ ਤੁਹਾਡੇ ਰਿਪਰੈਜ਼ੈਂਟੇਟਿਵ ਆ, ਕਿ ਰੋਜ਼ ਬੈਠਣਗੇ ਜਾਂ ਡੇ ਬਾਏ ਕੋਈ?
ਬਿਲਕੁਲ ਜੀ ਬਿਲਕੁਲ, ਇੱਕ ਫਲਬੋਟਮਿਸਟ ਲੜਕਾ ਹੈਗਾ ਇੱਥੇ ਡੇਲੀ ਬੈਠੇਗਾ ਸਵੇਰੇ 7 ਵਜੇ ਤੋਂ ਲੈ ਕੇ ਦੁਪਹਿਰੇ 11 ਵਜੇ ਤੱਕ, ਅਤੇ ਰਿਪੋਰਟਾਂ ਉਹਨਾਂ ਨੂੰ ਪੇਸ਼ੈਂਟ ਨੂੰ ਜੋ ਟੈਸਟ ਕਰਾ ਕੇ ਜਾਣਗੇ ਸ਼ਾਮ ਤੱਕ ਜਾਂ ਰਾਤ ਤੱਕ ਲੇਟ ਨਾਈਟ ਮੋਬਾਈਲ 'ਤੇ ਆ ਜਾਇਆ ਕਰੂੰਗੀਆਂ। ਉਸ ਤੋਂ ਇਲਾਵਾ ਹਾਰਡ ਕਾਪੀ ਕਿਸੇ ਨੂੰ ਚਾਹੀਦੀ ਹੈ ਤਾਂ ਅਗਲੇ ਦਿਨ ਆ ਕੇ ਪ੍ਰਿੰਟ ਆਊਟ ਇੱਥੋਂ ਲੈ ਸਕਦੇ ਆ।
ਤੇ ਜਿਹੜਾ ਪੇਸ਼ੈਂਟ ਬਾਈ ਚਾਂਸ ਇੱਥੇ ਨਹੀਂ ਆ ਸਕਦਾ, ਉਸ ਨੂੰ ਮਤਲਬ ਜਿਹੜੀ ਉਹਦੀ ਰਿਪੋਰਟ?
ਉਹ ਆਟੋਮੈਟਿਕਲੀ ਉਹਨਾਂ ਦੇ ਮੋਬਾਈਲ 'ਤੇ ਲਿੰਕ ਚਲਾ ਜਾਂਦਾ ਜਾਂ ਫਿਰ WhatsApp 'ਤੇ ਚਲੀ ਜਾਊਗੀ ਰਿਪੋਰਟ, ਉੱਥੋਂ ਡਾਊਨਲੋਡ ਕਰਕੇ ਆਪਣੇ ਰਿਜ਼ਲਟ ਚੈੱਕ ਕਰ ਸਕਦੇ ਆ, ਈਵਨ ਕਿ ਡਾਕਟਰ ਨੂੰ ਵੀ ਦਿਖਾ ਸਕਦੇ ਆ। ਅਸੀਂ ਤਾਂ ਵੱਧ ਤੋਂ ਵੱਧ ਇਹੀ ਕਹਾਂਗੇ ਕਿ ਵੱਧ ਤੋਂ ਵੱਧ ਮੋਬਾਈਲ ਤੋਂ ਹੀ ਡਾਊਨਲੋਡ ਕਰੋ ਤਾਂ ਜੋ ਤੁਹਾਨੂੰ ਵਾਰ-ਵਾਰ ਨਾ ਆਉਣਾ ਪਏ, ਠੀਕ ਹੈ ਨਾ। ਅਤੇ ਇੱਥੇ ਅਸੀਂ ਡਿਸਟੈਂਸ ਪ੍ਰੋਪਰ ਮੇਨਟੇਨ ਕਰਾਂਗੇ ਅਤੇ ਸੈਨੀਟਾਈਜ਼ਿੰਗ ਦਾ ਪ੍ਰੋਪਰ ਧਿਆਨ ਰੱਖਿਆ ਜਾਊਗਾ।
ਤੇ ਅੱਜ ਕਿੰਨੇ ਤੁਸੀਂ ਟੈਸਟ ਕਰਨ ਦਾ ਟੀਚਾ ਹੈ ਤੁਹਾਡਾ?
ਇੱਥੇ ਅੱਜ ਤਕਰੀਬਨ 25 ਤੋਂ 30 ਲੋਕਾਂ ਦੇ ਟੈਸਟ ਹੋਣਗੇ, ਜਿਨ੍ਹਾਂ 'ਚੋਂ ਬੀਬੀਆਂ ਨੇ ਇੱਥੇ ਕੀਰਤਨ ਕੀਤਾ, ਉਹਨਾਂ ਦੇ ਸਾਰਿਆਂ ਦੇ ਹੈਲਥ ਪੈਕੇਜ ਫ੍ਰੀ ਕੀਤੇ ਜਾਣਗੇ ਅੱਜ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ News.